ਤੇ ਮਾਤਾ ਸਾਡੀ ਇਸ ਤਰ੍ਹਾਂ ਹੀ ਪਾਣੀ ਨੇ ਵੇਖ ਕੇ ਘਬਰਾ ਖਾ ਗਈ ਤੇ ਉਹਨੂੰ ਹਾਰਟ ਅਟੈਕ ਹੋ ਗਿਆ ਤੇ ਮਾਤਾ ਸਾਡੀ ਵੀ ਪੂਰੀ ਹੋ ਗਈ ਆ।
ਅੱਛਾ, ਹੜ੍ਹ ਦਾ ਪਾਣੀ ਦੇਖ ਕੇ?
ਹੜ੍ਹ ਦਾ ਪਾਣੀ ਦੇਖ ਕੇ ਇਸ ਤਰ੍ਹਾਂ ਆਂਦੀ ਵੀ ਪੁੱਤ ਕਦੋਂ ਕੁ ਘਰ ਜਾਵਾਂਗੇ, ਤੇ ਮੈਂ ਹੁਣ ਬੀਬੀ ਪਾਣੀ ਲੱਥੇਗਾ ਤੇ ਜਾਵਾਂਗੇ। ਤੇ ਘਰ ਵਾਲੇ ਵੇਖ ਕੇ ਤੇ ਤੁਸੀਂ ਤੇ ਅਸੀਂ ਡੇਰੇ ਲਾਏ ਸੀ, ਤੇ ਪਾਣੀ ਵਾਲੇ ਵੇਖ ਕੇ ਤੁਹਾਨੂੰ ਅਟੈਕ ਹੋ ਗਿਆ। ਬਹੁਤ ਪੈਸਾ ਲੱਗਾ, ਸੱਠ ਪੈਂਹਠ ਹਜ਼ਾਰ ਰੁਪਈਆ ਲੱਗਾ ਮਾਤਾ ਤੇ।
ਆਹੋ, ਹੁਣ ਚਲੋ ਇੱਕ ਤਾਂ ਹੜ੍ਹ ਆਏ ਹੋਏ ਸੀ, ਘਰੇ ਪਾਣੀ ਸੀਗਾ, ਤੁਸੀਂ ਮਾਤਾ ਦਾ ਇਲਾਜ ਕਰਵਾਉਣ ਗਏ ਤੇ ਮਾਤਾ ਵੀ ਨਹੀਂ ਬਚੀ, ਪੈਸੇ ਵੀ ਗਏ।
ਤੇ ਹਾਂ ਪਹਿਲੋਂ ਇਲਾਜ ਕਰਵਾਉਣ ਮਾਤਾ ਪੈਸੇ ਵੀ ਗਏ।
ਹੁਣ ਮਾਤਾ ਦਾ ਭੋਗ ਕਿੱਦਾਂ ਹੈ?
ਹਾਂਜੀ, ਭੋਗ ਆ ਦਸਵੇਂ ਤੇ ਆ।
ਦਸਵੇਂ ਤੇ ਹੈ।
ਹਾਂ, ਛੇ ਦਿਨ ਰਹਿ ਗਏ।
ਉਦੋਂ ਵੀ ਤੁਹਾਡਾ ਖਰਚਾ ਹੋ ਜਾਣਾ ਹੋਰ।
ਹਾਂ, ਉੱਦਾਂ ਵੀ ਖਰਚਾ ਹੋ ਜਾਣਾ, ਉਹ ਵੀ ਸੌਦਾ ਪਾਣੀ ਸਾਨੂੰ ਲਿਆਉਣਾ ਹੀ ਪੈਣਾ ਹੁਣ ਤੇ ਸਾਨੂੰ ਕਰਨਾ ਪੈਣਾ, ਕੱਲ੍ਹ ਸਾਨੂੰ ਭੋਗ ਧਰਾਉਣਾ ਪੈਣਾ।
ਹੋ ਰਿਹਾ।
ਹੁਣ ਵਿਆਜ ਨਾਲ ਵਿਆਜੀ ਪੈਸੇ ਲਿਆ ਕੇ ਤੇ ਫੇਰ ਹੀ ਕਰਾਂਗੇ, ਹੁਣ ਸਾਡੇ ਕੋਲ ਤਾਂ ਕੱਖ ਰਹਿ ਨਹੀਂ ਗਿਆ।
ਅੱਛਾ, ਭੋਗ ਵੀ ਹੁਣ ਵਿਆਜ ਤੇ ਪੈਸੇ ਫੜਨੇ ਪੈਣੇ ਭੋਗ ਲਈ।
ਹਾਂ, ਫੜਨੇ ਪੈਣੇ ਆ ਜੀ। ਇੱਥੋਂ ਬੰਨ ਟੁੱਟਣ ਦੇ ਕਾਰਨ ਸਾਡਾ ਇੱਥੋਂ ਨਿਕਲਿਆ ਹੀ ਕੱਖ ਨਹੀਂ ਗਾ, ਸਿਰਫ ਮੰਜੇ ਹੀ ਮੰਜੇ ਆਪਾਂ ਖੜ੍ਹੇ ਨੇ। ਕਣਕ ਵੀ ਸਾਡੀ ਭਿੱਜ ਗਈ ਆ, ਗਲ ਗਈ ਆ ਜੀ। ਇੱਕੋ ਗਾਡਰ ਦਾ ਕਮਰਾ, ਅਸੀਂ ਇੱਥੇ ਰਹਿੰਦੇ ਹਾਂ। ਪਹਿਲੋਂ ਸਾਡਾ ਆਇਆ ਪਾਣੀ ਤੇ ਉਹ ਢੱਠ ਗਈਆਂ, ਕੰਧਾਂ ਵੀ ਢੱਠ ਗਈਆਂ।
ਅੱਛਾ,
ਤਾਂ ਅਸੀਂ ਆਪਣੀ ਕੋਸ਼ਿਸ਼ ਕੀਤੀ ਬੜੀ ਵੀ ਆਪਾਂ ਘਰ ਬੂਹਾ ਬਣਾ ਲਈਏ। ਇਹ ਤੋਂ ਮਤਲਬ ਗਰੀਬੀ ਸਾਨੂੰ ਇੰਨੀ ਕੁ ਪਈ ਹੈ ਵੀ ਸਾਡੇ ਕੋਲ ਕੋਈ ਬਣਿਆ ਹੀ ਕੱਖ ਨਹੀਂ। ਪਾਣੀ ਆਉਣ ਦੇ ਵਿੱਚ ਇਹ ਵੀ ਸਾਡਾ ਖਤਮ ਕੰਮ ਹੋ ਗਿਆ, ਦਿਹਾੜੀ ਡੱਪੇ ਦਾ ਵੀ ਉਹ ਵੀ ਕੰਮ ਖਤਮ ਹੋ ਗਿਆ।
ਉਹ ਵੀ ਕੰਮ ਖਤਮ ਹੋ ਗਿਆ।
ਤੋਂ ਹੁਣ ਅਸੀਂ ਬੱਚੇ ਜੀ ਚਾਰ ਆ।
ਬੱਚੇ ਦੋ ਆ ਤੁਹਾਡੇ? ਚਾਰ ਬੱਚੇ ਆ।
ਹਾਂ, ਦੋ ਲੜਕੇ ਆ ਤੇ ਦੋ ਲੜਕੀਆਂ।
ਬਾਈ, ਕੋਈ ਮਦਦ ਕਰਨ ਲਈ ਪਹੁੰਚਿਆ?
ਨਹੀਂ, ਮਦਦ ਕਰਨ ਲਈ ਇਸ ਤਰ੍ਹਾਂ ਹੀ ਆਉਂਦੇ ਰਹੇ ਨੇ, ਫੋਟੋ ਲਾ ਕੇ ਲੈ ਜਾਂਦੇ ਰਹੇ ਨੇ, ਮਦਦ ਕੀਤੀ ਨਹੀਂ ਕਿਸੇ ਨੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਬੇਦੀ। ਛੰਨਾ ਪਿੰਡ ਜੋ ਕਿ ਰਾਵੀ ਦੇ ਬਿਲਕੁਲ ਨੇੜੇ ਆ, ਅਜਨਾਲਾ ਹਲਕਾ ਪੈਂਦਾ, ਉਸ ਤੋਂ ਇੱਕ ਪਰਿਵਾਰ ਹੈ। ਪਰਿਵਾਰ ਦੇ ਕੋਲੇ ਸਿਰਫ ਇੱਕ ਕਮਰਾ ਸੀਗਾ। ਹਾਲੇ ਵੀ ਘਰ ਦੇ ਵਿੱਚ ਪਾਣੀ ਦਿਖਾ ਦਿੰਦੇ ਆ ਕਿ ਹਾਲੇ ਤੱਕ ਪਾਣੀ ਹੈ ਜਿਹੜਾ ਉਹ ਖੜਾ, ਕਿਉਂਕਿ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਨੇ। ਬਾਈ ਜੀ, ਕਿੰਨੇ ਦਿਨ ਪਹਿਲਾਂ ਪਾਣੀ ਆਇਆ ਸੀ ਤੇ ਕਿੰਨੇ ਦਿਨਾਂ ਬਾਅਦ?
ਇਹ ਜੀ ਚੌਦਾਂ ਦਿਨ ਹੋ ਗਏ ਨੇ ਪਾਣੀ ਆਏ ਨੂੰ, ਚੌਦਾਂ ਪੰਦਰਾਂ ਦਿਨ ਹੋ ਗਏ ਤਕਰੀਬਨ।
ਹੂੰ, ਠੀਕ ਹੈ।
ਪਹਿਲੋਂ ਤੇ ਇੱਥੋਂ ਪੋਰੇ ਚੱਲਦੇ ਰਹੇ ਆ, ਪੋਰਿਆਂ ਤੋਂ ਬਾਅਦ ਜਦੋਂ ਤੁਸੀਂ ਨੂੰ ਪਾਣੀ ਲੱਗਾ ਵਾ ਪੂਰਾ, ਉੱਥੋਂ ਅੱਗੋਂ ਬੰਨ ਟੁੱਟ ਗਿਆ, ਸਾਡੇ ਕੋਈ ਸਮਾਨ ਨਿਕਲਿਆ, ਕੋਈ ਨਹੀਂ ਵੀ ਨਿਕਲਿਆ।
ਹੂੰ ਹੂੰ
ਤੇ ਮਾਤਾ ਸਾਡੀ ਇਸ ਤਰ੍ਹਾਂ ਹੀ ਪਾਣੀ ਨੇ ਵੇਖ ਕੇ ਘਬਰਾ ਖਾ ਗਈ ਤੇ ਉਹਨੂੰ ਹਾਰਟ ਅਟੈਕ ਹੋ ਗਿਆ ਤੇ ਮਾਤਾ ਸਾਡੀ ਵੀ ਪੂਰੀ ਹੋ ਗਈ ਆ।
ਹੂੰ। ਅੱਛਾ, ਹੜ੍ਹ ਦਾ ਪਾਣੀ ਦੇਖ ਕੇ?
ਹੜ੍ਹ ਦਾ ਪਾਣੀ ਦੇਖ ਕੇ ਨਾ ਪਾਣੀ ਜ਼ਬਰਦਸਤੀ ਆਇਆ।
ਹੂੰ
ਇੱਥੋਂ ਬੰਨ ਟੁੱਟਣ ਦੇ ਕਾਰਨ ਸਾਡਾ ਇੱਥੋਂ ਨਿਕਲਿਆ ਹੀ ਕੱਖ ਨਹੀਂ ਗਾ, ਸਿਰਫ ਮੰਜੇ ਹੀ ਮੰਜੇ ਆਪਾਂ ਖੜ੍ਹੇ ਨੇ।
ਹੂੰ।
ਕਣਕ ਵੀ ਸਾਡੀ ਭਿੱਜ ਗਈ ਆ, ਗਲ ਗਈ ਆ।
ਸਾਰਾ ਉਹ ਖਰਾਬ ਹੋ ਗਿਆ।
ਹਾਂ, ਪੈਸੇ ਵੀ ਚਲੋ ਸਾਡੇ ਕੋਲ।
ਮਾਤਾ ਦੀ ਕਿੰਨੀ ਕੁ ਉਮਰ ਸੀਗੀ, ਉਮਰ ਮਾਤਾ ਦੀ?
ਮਾਤਾ ਦੀ ਹੈਗੀ ਸੱਠਾਂ ਸੱਤਰਾਂ ਸਾਲਾਂ ਦੀ।
ਸੱਠ ਸੱਤਰ ਸਾਲ ਦੀ।
ਹਾਂ,
ਠੀਕ ਹੈ, ਮਤਲਬ ਜਦੋਂ ਪਾਣੀ ਆਇਆ ਦੇਖਿਆ ਨਹੀਂ ਗਿਆ ਉਹਦੇ ਤੋਂ।
ਦੇਖਿਆ ਨਹੀਂ ਗਿਆ।
ਹੂੰ
ਜਦੋਂ ਆਇਆ ਵਾ ਪਾਣੀ, ਅਸੀਂ ਖੜਿਆ ਵਾ ਤੇ ਦਿਨ ਕੱਢੇ ਉਹਨੇ, ਸੱਤ ਅੱਠ ਦਿਨ ਕੱਢੇ ਆ ਤੇ ਮੁੜ ਕੇ ਉਹਨੂੰ ਪਾਣੀ ਦੇਖ ਕੇ ਮੁੜ ਕੇ ਅਟੈਕ ਕਿਸ ਤਰ੍ਹਾਂ ਆਂਦੀ ਵੀ ਪੁੱਤ ਕਦੋਂ ਕੁ ਘਰ ਜਾਵਾਂਗੇ, ਤੇ ਮੈਂ ਹੁਣ ਬੀਬੀ ਪਾਣੀ ਲੱਥੇਗਾ ਤੇ ਜਾਵਾਂਗੇ।
ਹੂੰ ਹੂੰ ਹੂੰ
ਤੇ ਘਰ ਵਾਲੇ ਵੇਖ ਕੇ ਤੇ ਤੁਸੀਂ ਤੇ ਅਸੀਂ ਡੇਰੇ ਲਾਏ ਸੀ, ਤੇ ਪਾਣੀ ਵਾਲੇ ਵੇਖ ਕੇ ਤੁਹਾਨੂੰ ਅਟੈਕ ਹੋ ਗਿਆ।
ਹੂੰ
ਬਥੇਰਾ ਇਲਾਜ ਕਰਾਇਆ ਪਰ ਨਹੀਂ ਸਾਡੀ ਨਹੀਂ ਸੁਣਵਾਈ ਹੋਈ।
ਹੂੰ ਕੋਈ ਨਹੀਂ ਸੁਣਵਾਈ।
ਹਾਂ,
ਤੇ ਪਰਿਵਾਰ ਤੁਸੀਂ ਮਤਲਬ ਤੁਸੀਂ ਕੰਮ ਕਰਦੇ ਹੋ ਪਰਿਵਾਰ ਦੇ ਵਿੱਚ? ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਮਿਹਨਤ ਮਜ਼ਦੂਰੀ ਕਰੀਦੀ ਆ, ਦਿਹਾੜੀ ਡੱਪਾ ਹੀ।
ਹੂੰ, ਦਿਹਾੜੀ ਦੱਪਾ ਕਰਦੇ ਹੋ।
ਇਸ ਤਰ੍ਹਾਂ ਦਿਹਾੜੀ ਡੱਪਾ ਕਰਦੇ ਰਹੇ ਹਾਂ, ਗੋਡੀ ਆ ਜਾਂਦੇ ਰਹੇ ਹਾਂ ਧਾਨ ਦੀ। ਇਹ ਸਾਡਾ ਪਾਣੀ ਆਉਣ ਦੇ ਵਿੱਚ ਇਹ ਵੀ ਸਾਡਾ ਖਤਮ ਕੰਮ ਹੋ ਗਿਆ, ਦਿਹਾੜੀ ਡੱਪੇ ਦਾ ਵੀ, ਉਹ ਵੀ ਕੰਮ ਖਤਮ ਹੋ ਗਿਆ।
ਉਹ ਵੀ ਕੰਮ ਖਤਮ ਹੋ ਗਿਆ। ਹੂੰ, ਬੱਚੇ ਦੋ ਆ ਤੁਹਾਡੇ?
ਤੋਂ ਹੁਣ ਅਸੀਂ ਬੱਚੇ ਜੀ ਚਾਰ ਆ।
ਚਾਰ ਬੱਚੇ ਆ।
ਹਾਂ, ਦੋ ਲੜਕੇ ਆ ਤੇ ਦੋ ਲੜਕੀਆਂ ਵਾ।
ਹੂੰ, ਆਹ ਕਮਰੇ 'ਚ ਰਹਿੰਦੇ ਸੀ ਤੁਸੀਂ?
ਹਾਂਜੀ, ਇੱਕੋ ਗਾਡਰ ਦਾ ਕਮਰਾ, ਅਸੀਂ ਇੱਥੇ ਰਹਿੰਦੇ ਹਾਂ।
ਹੂੰ,
ਪਹਿਲੋਂ ਸਾਡਾ ਆਇਆ ਪਾਣੀ ਤੇ ਉਹ ਢੱਠ ਗਈਆਂ ਕੰਧਾਂ ਵੀ ਢੱਠ ਗਈਆਂ, ਤਾਂ ਅਸੀਂ ਆਪਣੀ ਕੋਸ਼ਿਸ਼ ਕੀਤੀ ਬੜੀ ਵੀ ਆਪਾਂ ਘਰ ਬੂਹਾ ਬਣਾ ਲਈਏ।
ਅੱਛਾ। ਹੂੰ
ਇਹ ਤੋਂ ਮਤਲਬ ਗਰੀਬੀ ਸਾਨੂੰ ਇੰਨੀ ਕੁ ਪਈ ਹੈ ਵੀ ਸਾਡੇ ਕੋਲ ਕੋਈ ਬਣਿਆ ਹੀ ਕੱਖ ਨਹੀਂ ਹੈ।
ਹੂੰ, ਜੇ ਆ ਕੁਝ ਜੋ ਬਣਿਆ ਸੀ।
ਮਾਤਾ ਤੇ ਹਾਂ ਉਹ ਵੀ ਰੁੜ ਰੜ ਗਿਆ।
ਹਾਂ, ਮਾਤਾ ਦੀ ਪੈਸੇ ਲੱਗ ਗਏ ਹੋਣੇ ਆ।
ਹਾਂ, ਬਹੁਤ ਪੈਸਾ ਲੱਗਾ, ਸੱਠ ਪੈਂਹਠ ਹਜ਼ਾਰ ਰੁਪਈਆ ਲੱਗਾ ਮਾਤਾ 'ਤੇ।
ਆਹ ਹੁਣ ਸੱਠ ਪੈਂਹਠ ਹਜ਼ਾਰ ਲੱਗ ਗਿਆ।
ਤੇ ਹਾਂ ਹਾਂ,
ਮਤਲਬ ਇੱਕ ਤਾਂ ਹੜ੍ਹ ਆਏ ਹੋਏ ਸੀ, ਘਰੇ ਪਾਣੀ ਸੀਗਾ, ਤੁਸੀਂ ਮਾਤਾ ਦਾ ਇਲਾਜ ਕਰਵਾਉਣ ਗਏ ਤੇ ਮਾਤਾ ਵੀ ਨਹੀਂ ਬਚੀ, ਪੈਸੇ ਵੀ ਗਏ।
ਪਹਿਲੋਂ ਹਾਂ ਇਲਾਜ ਕਰਵਾਉਂਦੇ ਮਾਤਾ ਪੈਸੇ ਵੀ ਗਏ।
ਮਤਲਬ ਇੰਨੇ ਪਾਸੋਂ ਮਾਰਾਂ ਤੁਹਾਨੂੰ ਪੈ ਗਈਆਂ।
ਹਾਂ, ਬਹੁਤ। ਅਸੀਂ ਡਾਕਟਰਾਂ ਕੋਲ ਵੀ ਜਾਂਦੇ ਰਹੇ ਹਾਂ, ਡਾਕਟਰ ਵੀ ਦਵਾਈ ਦਾਰੂ ਕਰਦੇ ਰਹੇ ਆ, ਪਰ ਬਚ ਜਾਂਦੀ ਰਹੀ।
ਹੂੰ ਹੂੰ,
ਫਿਰ ਉਹਨੂੰ ਅਟੈਕ ਹੋ ਗਿਆ, ਫਿਰ ਫਿਰ ਨਹੀਂ ਉਹਦੇ ਕੋਲ ਬਚਿਆ ਗਿਆ ਪਾਣੀ ਦੇ ਕਾਰਨ।
ਮਤਲਬ ਸਾਰਾ ਪਾਣੀ ਦੇ ਕਾਰਨ ਵਾਪਰਿਆ। ਹੂੰ, ਤੁਹਾਨੂੰ ਕੀ ਕਹਿੰਦੀ ਹੁੰਦੀ ਸੀ ਮਾਤਾ ਜਦੋਂ ਪਾਣੀ ਆਇਆ?
ਮਾਤਾ ਕਹਿੰਦੀ ਕਿ ਪੁੱਤ ਅਸੀਂ ਕਦੋਂ ਕੁ ਘਰ ਜਾਵਾਂਗੇ, ਤੇ ਮੈਂ ਹੁਣ ਬੀਬੀ ਪਾਣੀ ਲੱਥੇਗਾ ਤੇ ਫੇਰ ਹੀ ਜਾਵਾਂਗਾ, ਹੁਣ ਮੈਂ ਤੈਨੂੰ ਕਿੱਥੇ ਲੈ ਜਾਵਾਂ।
ਹਾਂ। ਹੂੰ
ਤੇ ਉੱਧਰੋਂ ਉੱਧਰ ਵੀ ਪਾਣੀ ਆਇਆ ਤੁਸੀਂ ਦੇ ਲਾਗੇ, ਇੱਧਰ ਵੀ ਆਏ, ਤੇ ਡਾਕਟਰ ਮਾਰੀ ਦੇ ਭੱਜੇ ਫਿਰੇ ਆ, ਨਹੀਂ ਸਾਨੂੰ ਕੋਈ ਡਾਕਟਰਾਂ ਨਾ ਹਸਪਤਾਲ ਜਾਣ ਜੋਗੇ ਹਾਂ।
ਹੂੰ
ਅਜਨਾਲੇ 'ਚ ਵੀ ਪਾਣੀ ਫਿਰਦਾ ਸੀ ਤੇ ਗੱਗੋਮਾਹਲ 'ਚ ਵੀ ਪਾਣੀ ਫਿਰਦਾ ਸੀ। ਅਸੀਂ ਇੱਥੋਂ ਜਾਂਦੇ ਹਾਂ ਤੇ ਰਾਹ 'ਚੋਂ ਅਸੀਂ ਮੁੜ ਕੇ ਆ ਜਾਣਾ, ਹੁਣ ਤੈਨੂੰ ਖੜੀਏ ਕਿੱਥੇ?
ਹੂੰ, ਮਤਲਬ ਇਲਾਜ ਵੀ ਨਹੀਂ ਚੰਗੀ ਤਰ੍ਹਾਂ ਹੋਇਆ।
ਨਹੀਂ ਹੋਇਆ,
ਹੂੰ, ਕਿਉਂਕਿ ਰਸਤਾ ਹੀ ਹੈ ਨਹੀਂ ਸੀਗਾ।
ਰਸਤਾ ਹੀ ਹੈ ਨਹੀਂ।
ਹੂੰ, ਆਹ ਹੁਣ ਇੱਕ ਕਮਰਾ ਤੁਹਾਡਾ, ਇਹ ਕੀ ਹਾਲਾਤ ਹੈ ਇਹਨਾਂ ਦੇ?
ਹਾਂਜੀ ਹਾਂਜੀ, ਇੱਕੋ ਕਮਰਾ ਦੇਖ ਲਓ।
ਹਾਂ, ਤਾਂ ਇਹ ਪਰਿਵਾਰ ਦੇ ਕੋਲੇ ਇੱਕ ਕਮਰਾ, ਉਹ ਅਲਮਾਰੀ ਅਲਮੂਰੀ ਸਾਰੀ ਖਰਾਬ ਹੋ ਗਈ ਅੰਦਰ।
ਹਾਂ, ਖਰਾਬ ਹੋ ਗਈ, ਡਰੰਮ ਵੀ ਦਾਣੇ ਵੀ ਖਰਾਬ ਹੋ ਗਏ।
ਹੂੰ, ਦਾਣੇ ਵੀ ਗਏ ਸਾਰੇ।
ਹਾਂ,
ਤਾਂ ਇਹ ਕਮਰੇ ਦੇ ਹਾਲਾਤ ਦਿਖਾ ਦਿੰਦੇ ਆ ਕਿ ਜਿਹੜੀ ਫਰਿੱਜ ਹੈ ਉਹ ਕਣਕ ਵਾਲੇ ਢੋਲ ਦੇ ਉੱਤੇ ਰੱਖੀ ਹੋਈ ਹੈ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਆ ਇੱਥੇ ਉੱਥੋਂ ਉੱਥੋਂ ਤੱਕ ਪਾਣੀ ਸੀਗਾ ਇਸ ਘਰ ਦੇ ਵਿੱਚ। ਇਹ ਘਰ ਨੀਵੇਂ ਥਾਂ ਤੇ ਹੈ, ਜਿਸ ਕਾਰਨ ਇਹ ਸਾਰਾ ਘਰ ਤਬਾਹ ਹੋ ਗਿਆ। ਇੱਕ ਕਮਰਾ ਸੀ ਪਰਿਵਾਰ ਦੇ ਕੋਲੇ, ਕੰਧਾਂ ਕਹਿੰਦੇ ਪਹਿਲਾਂ ਢਹਿ ਗਈਆਂ, ਉਸ ਤੋਂ ਬਾਅਦ ਇਹ ਕਮਰਾ ਵੀ ਜਿਹੜਾ ਹੁਣ ਕੰਡਮ ਹਾਲਤ ਦੇ ਵਿੱਚ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਮਾਤਾ ਜਿਹੜੀ ਉਹਨਾਂ ਦੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਘਬਰਾਉਣ ਦੇ ਕਾਰਨ ਪਾਣੀ ਤੋਂ ਬਾਅਦ। ਬਾਈ ਕੋਈ ਮਦਦ ਕਰਨ ਲਈ ਪਹੁੰਚਿਆ?
ਨਹੀਂ, ਮਦਦ ਕਰਨ ਲਈ ਇਸ ਤਰ੍ਹਾਂ ਹੀ ਆਉਂਦੇ ਰਹੇ ਨੇ, ਫੋਟੋ ਲਾ ਕੇ ਲੈ ਜਾਂਦੇ ਰਹੇ ਨੇ, ਮਦਦ ਕੀਤੀ ਨਹੀਂ ਕਿਸੇ ਨੇ।
ਹੂੰ ਮਦਦ ਕਿਸੇ ਨੇ ਨਹੀਂ ਕੀਤੀ?
ਨਹੀਂ ਕੀਤੀ।
ਹੂੰ ਕੋਈ ਸਰਕਾਰ ਵੱਲੋਂ ਕੋਈ ਮਿਲੀ ਕੋਈ?
ਸਰਕਾਰ ਵੱਲੋਂ ਕੋਈ ਨਹੀਂ ਮਿਲਿਆ ਸਾਨੂੰ, ਕੁਝ ਨਹੀਂ ਮਿਲਿਆ।
ਕੋਈ ਨਹੀਂ ਮਿਲਿਆ। ਜਿਵੇਂ ਹੁਣ ਮੁੱਖ ਮੰਤਰੀ ਨੇ ਐਲਾਨ ਵੀ ਕੀਤੇ ਆ, ਪਰ ਮਜ਼ਦੂਰਾਂ ਲਈ ਕੋਈ ਐਲਾਨ ਨਹੀਂ ਕੀਤਾ ਉਹਨਾਂ ਨੇ।
ਨਹੀਂ, ਮਜ਼ਦੂਰਾਂ ਲਈ ਨਹੀਂ ਕੋਈ ਐਲਾਨ ਕੀਤਾ।
ਹੂੰ
ਮਜ਼ਦੂਰਾਂ ਲਈ ਆਇਆ ਕੱਖ ਨਹੀਂ ਆ। ਕੋਈ ਗਰੀਬ ਹੈਗੇ ਆ, ਸਾਡੇ ਕੋਲ ਮਤਲਬ ਵੋਟਾਂ ਵੀ ਸਾਡੇ ਕੋਲ ਲੈ ਜਾਂਦੇ ਰਹੇ ਆ, ਅਤੇ ਸਾਨੂੰ ਹਜੇ ਤੱਕ ਕਮਰਿਆਂ ਦੀਆਂ ਸਾਡੇ ਕੋਲ ਸਹਾਇਤਾ ਵੀ ਨਹੀਂ ਦਿੱਤੀਆਂ ਵੀ ਅਸੀਂ ਪੱਕੇ ਕਰਾਂਗੇ, ਲੈਂਟਰ ਪਾ ਕੇ ਦੇਵਾਂਗੇ, ਉਹ ਵੀ ਨਹੀਂ ਸਾਡਾ ਮਤਲਬ ਸੁਣਵਾਈ ਹੋਈ ਨਹੀਂ ਆ, ਉਹ ਵੀ ਨਹੀਂ ਹੋਇਆ।
ਹੂੰ ਹੂੰ ਉਹ ਵੀ ਨਹੀਂ ਹੋਇਆ। ਹੁਣ ਮਾਤਾ ਦਾ ਭੋਗ ਕਿੱਦਾਂ ਆ?
ਹਾਂਜੀ, ਭੋਗ ਆ ਦਸਵੇਂ 'ਤੇ ਆ।
ਦਸਵੇਂ ਤੇ ਆ।
ਹਾਂ, ਛੇ ਦਿਨ ਰਹਿ ਗਏ ਆ।
ਉਦੋਂ ਵੀ ਤੁਹਾਡਾ ਖਰਚਾ ਹੋ ਜਾਣਾ ਹੋਰ।
ਹਾਂ, ਉੱਦਾਂ ਵੀ ਖਰਚਾ ਹੋ ਜਾਣਾ, ਉਹ ਵੀ ਸੌਦਾ ਪਾਣੀ ਸਾਨੂੰ ਲਿਆਉਣਾ ਹੀ ਪੈਣਾ ਹੁਣ ਅਤੇ ਸਾਨੂੰ ਕਰਨਾ ਪੈਣਾ, ਕੱਲ੍ਹ ਸਾਨੂੰ ਭੋਗ ਧਰਾਉਣਾ ਪੈਣਾ ਵਾ।
ਹੂੰ
ਹਾਂਜੀ।
ਮਤਲਬ ਇੱਕ ਤਾਂ ਪਹਿਲਾਂ ਨਹੀਂ ਕੁਝ ਬਚਿਆ, ਹੁਣ ਤੁਹਾਨੂੰ ਮਤਲਬ ਭੋਗ ਪਾਉਣ ਦੇ ਵਿੱਚ ਵੀ ਉਹ ਹੋ ਰਿਹਾ।
ਹਾਂ ਹਾਂ, ਹੁਣ ਵਿਆਜ ਨਾਲ ਵਿਆਜੀ ਪੈਸੇ ਲਿਆ ਕੇ ਅਤੇ ਫੇਰ ਹੀ ਕਰਾਂਗੇ, ਹੁਣ ਸਾਡੇ ਕੋਲ ਤਾਂ ਕੱਖ ਰਹਿ ਨਹੀਂ ਗਿਆ।
ਅੱਛਾ, ਭੋਗ ਵੀ ਹੁਣ ਵਿਆਜ ਤੇ ਪੈਸੇ ਫੜਨੇ ਪੈਣੇ ਭੋਗ ਲਈ।
ਹਾਂ, ਫੜਨੇ ਪੈਣੇ ਆ ਜੀ, ਬਹੁਤ ਮਾੜੇ ਹਾਲਾਤ ਆ।
ਮਤਲਬ ਫਿਰ ਉਹ ਕਰਜ਼ਾ ਲਈ ਜਾਓਗੇ ਉਸ ਤੋਂ ਬਾਅਦ।
ਉਹ ਤੋਂ ਬਾਅਦ ਉਹ ਕਰਜ਼ਾ ਲਾਵਾਂਗੇ, ਉੱਤੋਂ ਹੋਰ ਚੜ੍ਹ ਜਾਣਾ ਵਾ, ਕਿਉਂਕਿ ਖਾਣਾ ਵੀ ਆ।
ਹੂੰ
ਅਤੇ ਬਹੁਤ ਮਾੜੇ ਹਾਲਾਤ ਨੇਗੇ ਸਾਡੇ, ਮਤਲਬ ਵਜਨ ਦਾ ਤਕਰੀਬਨ ਕੋਈ ਹਾਲਾਤ ਨਹੀਂ। ਜੋ
ਤਾਂ ਇਹ ਹਾਲਾਤ ਨੇ ਉਹਨਾਂ ਪਿੰਡਾਂ ਦੇ ਜਿਨ੍ਹਾਂ ਪਿੰਡਾਂ ਵਿੱਚ ਪਾਣੀ ਨੇ ਮਾਰ ਕੀਤੀ ਹੈ। ਇਸ ਵੀਰ ਦੇ ਹਾਲਾਤ ਇੰਨੇ ਮਾੜੇ ਆ, ਕਹਿੰਦਾ ਕਿ ਮਾਤਾ ਦਾ ਭੋਗ ਪਾਉਣ ਦੇ ਲਈ ਵੀ ਮੈਨੂੰ ਵਿਆਜ ਤੇ ਪੈਸੇ ਚੁੱਕਣੇ ਪੈਣਗੇ, ਫਿਰ ਮੈਂ ਉਹ ਕਰਜ਼ਾ ਲਾਊਂਗਾ। ਪਹਿਲਾਂ ਜਿਹੜਾ ਇਲਾਜ ਦੇ ਉੱਤੇ ਕਾਫੀ ਖਰਚਾ ਆ ਗਿਆ, ਸੱਠ ਪੈਂਹਠ ਹਜ਼ਾਰ ਇੱਕ ਮਜ਼ਦੂਰ ਪਰਿਵਾਰ ਦੇ ਜਿਸ ਦੇ ਕੋਲੇ ਸਿਰਫ ਇੱਕ ਕਮਰਾ ਹੀ ਕਮਰਾ, ਉਹਦੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਸੱਠ ਪੈਂਹਠ ਹਜ਼ਾਰ ਰੁਪਏ ਖਰਚਾ ਆ ਜਾਣਾ। ਤਾਂ ਇਲਾਜ ਵੀ ਨਹੀਂ ਹੋਇਆ, ਮਾਤਾ ਦੀ ਮੌਤ ਵੀ ਹੋ ਗਈ। ਹੁਣ ਭੋਗ ਦੇ ਵੀ ਇਸ ਇੱਕ ਵੀਰ 'ਤੇ ਟੈਨਸ਼ਨ ਪਈ ਹੋਈ ਹੈ ਕਿ ਭੋਗ ਕਿਵੇਂ ਪਾਵਾਂਗਾ। ਤਾਂ ਇਹ ਹਾਲਾਤ ਉਹਨਾਂ ਪਿੰਡਾਂ ਦੇ ਹੈ ਜਿਨ੍ਹਾਂ ਪਿੰਡਾਂ ਵਿੱਚ ਪਾਣੀ ਨੇ ਮਾਰ ਕੀਤੀ ਹੈ। ਹਾਲੇ ਵੀ ਪਾਣੀ ਹੈ ਜਿਹੜਾ ਇਸ ਘਰ ਦੇ ਵਿੱਚ ਮੌਜੂਦ ਆ, ਆਸੇ-ਪਾਸੇ ਪਾਣੀ ਹਾਲੇ ਵੀ ਭਰਿਆ ਹੋਇਆ। ਤਾਂ ਇਹ ਪਿੰਡ ਕਿਹੜਾ ਪਿੰਡ ਸੀ ਆਪਣਾ ਇਹ?
ਬੇਦੀ ਛੰਨਾ।
ਬੇਦੀ ਛੰਨਾ। ਪਿੰਡ ਬੇਦੀ ਛੰਨਾ ਦੀ ਤਸਵੀਰ ਹੈ ਇਹ। ਜੇਕਰ ਕੋਈ ਇਸ ਵੀਰ ਦੀ ਮਦਦ ਕਰਨੀ ਚਾਹੁੰਦਾ ਤਾਂ ਉਹ ਕਰ ਸਕਦਾ ਹੈ, ਕਿਉਂਕਿ ਇਹ ਅਸਲੀ ਹੱਕਦਾਰ ਇਹ ਲੋਕ ਨੇ ਜਿਨ੍ਹਾਂ ਦੀ ਮਦਦ ਹੈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ।